ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਿਲਬਾਗ ਸਿੰਘ ਦਰਾਜਕੇ, ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਤਰਨਤਾਰਨ। ਸੋ ਸਾਰੇ ਸਾਡੇ ਸਤਿਕਾਰਯੋਗ ਭੈਣਾਂ ਭਰਾਵਾਂ ਨੂੰ ਪਤਾ ਵਾ ਵੀ ਖਨੌਰੀ ਬਾਰਡਰ ਤੇ ਜਿਹੜਾ ਇਸ ਵਕਤ ਮੋਰਚਾ ਚੱਲਣ ਡਿਆ, ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਮਰਨ ਵਰਤ ਤੇ ਬੈਠਿਆ ਅੱਜ 22 ਦਿਨ ਹੋ ਗਏ ਆ। ਉਹਦੇ ਸਬੰਧ 'ਚ ਕੱਲ੍ਹ ਨੂੰ ਜਿਹੜਾ ਸਮੁੱਚੇ ਭਾਰਤ 'ਚ ਸਮੁੱਚੀਆਂ ਜਥੇਬੰਦੀਆਂ ਨੇ ਇੱਕ ਗੈਰ ਰਾਜਨੀਤਿਕ ਮੋਰਚੇ ਨੇ ਰੇਲਾਂ ਰੋਕੂ ਜਿਹੜਾ ਪ੍ਰੋਗਰਾਮ ਦਿੱਤਾ ਵਾ, ਉਹਦੇ 'ਚ ਜ਼ਿਲ੍ਹਾ ਤਰਨਤਾਰਨ ਦਾ ਜਿਹੜਾ ਵਾ ਰੇਲਾਂ ਪੱਟੀ ਵਿਖੇ 12 ਤੋਂ ਲੈ ਕੇ 3 ਵਜੇ ਤੱਕ ਜਿਹੜੀਆਂ ਉਹ ਟ੍ਰੇਨ ਰੋਕੀ ਜਾਊਗੀ। ਇਸ ਲਈ ਮੇਰੀ ਸਾਰੇ ਹੀ ਤਰਨਤਾਰਨ ਜ਼ਿਲ੍ਹੇ ਨੂੰ ਬੇਨਤੀ ਆ ਕਿ ਤਕੜੇ ਹੋ ਕੇ ਬਹੁਤ ਦੇ ਸਤਿਕਾਰਯੋਗ ਕਿਸਾਨ ਵੀਰ, ਨੌਜਵਾਨ ਭੈਣਾਂ, ਤਕੜੇ ਹੋ ਕੇ ਆਪਾਂ ਜਿਹੜਾ ਇੱਕ ਇਹਨੂੰ ਰੇਲ ਰੋਕੂ ਪ੍ਰੋਗਰਾਮ ਨੂੰ ਕਾਮਯਾਬ ਕਰੀਏ ਤੇ ਸਰਕਾਰ ਨੂੰ ਦੱਸ ਸਕੀਏ ਜਿਹੜੀ ਇਹ ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕਦੀ, ਕਿਉਂਕਿ ਅੱਜ ਬੜਾ ਵੱਡਾ ਮੋਰਚਾ ਜਿਹੜਾ ਖਨੌਰੀ ਸ਼ੰਭੂ ਬਾਰਡਰਾਂ ਤੇ ਲੱਗਾ ਵਾ। ਸਰਦਾਰ ਜਗਜੀਤ ਸਿੰਘ ਡੱਲੇਵਾਲ ਪਿਛਲੇ 22 ਦਿਨ ਤੋਂ ਮਰਨ ਵਰਤ ਤੇ ਬੈਠੇ ਆ। ਉਸ ਸੰਬੰਧੀ ਕੱਲ੍ਹ ਨੂੰ ਪੂਰੇ ਭਾਰਤ ਵਿੱਚ ਜਿਹੜਾ ਉਹ ਚੱਕਾ ਜਾਮ ਜ਼ਿਲ੍ਹਾ ਤਰਨਤਾਰਨ ਵੱਲੋਂ ਪੱਟੀ ਵਿਖੇ ਜਿਹੜਾ ਵਾ 12 ਤੋਂ ਲੈ ਕੇ 3 ਵਜੇ ਤਾਈਂ ਜਿਹੜਾ ਉਹ ਟ੍ਰੇਨ ਦਾ ਚੱਕਾ ਜਾਮ ਕੀਤਾ ਜਾਊਗਾ। ਵਾਹਿਗੁਰੂ ਜੀ ਕਾ ਖਾਲਸਾ।